ਫਿਰੋਜ਼ਪੁਰ ਦੇ ਪਿੰਡ ਕੁੰਡਿਆਂ ਦੇ ਵਿੱਚ ਡੀਜੇ ਦੇ ਗਾਣੇ ਤੇ ਨੱਚਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਜੰਮ ਕੇ ਇੱਟਾਂ ਰੋੜੇ ਚੱਲੇ ਦੱਸਿਆ ਜਾ ਰਿਹਾ ਕਿ ਡੀਜੇ ਤੇ ਨੱਚਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਗੁੰਡਾਗਰਦੀ ਦਾ ਨੰਗਾ ਨਾਚ ਇੱਕ ਧਿਰ ਵੱਲੋਂ ਗੁੱਸੇ ਵਿੱਚ ਆ ਕੇ ਦੂਜੀ ਤੇ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਘਰ ਦੇ ਅੰਦਰ ਤੇ ਬਾਹਰ ਇੱਟਾਂ ਰੋੜਿਆਂ ਨਾਲ ਪੰਨ ਤੋੜ ਕਰ ਦਿੱਤੀ ਗਈ ਉੱਥੇ ਹੀ ਦੂਜੀ ਧਿਰ ਦੇ ਵੱਲੋਂ ਵੀ ਪਹਿਲੀ ਧਿਰ ਉੱਪਰ ਕਿਰਪਾਨਾਂ ਨਾਲ ਹਮਲਾ ਕਰਨ ਦੇ ਇਲਜ਼ਾਮ ਨੇ ਇਸ ਘਟਨਾ ਦੇ ਵਿੱਚ ਦੋ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਜੋ ਕਿ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਦੋਹਾਂ ਹੀ ਧਿਰਾਂ ਨੇ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਨੇ ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਤੋਂ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਗੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ ਮੈਂ ਅੱਜ ਡਿਊਟੀ ਤੇ ਗਿਆ ਫਲੱਡ ਸਿਜਨ ਚੱਲਦਾ ਪਿਆ ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਪਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਧੰਨਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ ਮੈਂ ਆ ਕੇ ਇੱਥੋਂ ਘਰ ਦੇ ਇਹਨਾਂ ਨੂੰ ਲੈ ਕੇ ਗਿਆ ਕਰਦਿਆਂ ਨੂੰ ਐਡਮਿਟ ਕਰਾਉਣ ਲੱਗਾ ਇੱਕ ਤਾਂ ਮੈਂ ਰਿਪੋਰਟ ਕੀਤੀ ਥਾਣਾ 70 ਦੇ ਵਿੱਚ ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੈਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਬਿਨਾਂ ਦੇ ਪਿਸਟਲ ਪੁਸ਼ਟ ਲਈ ਫਿਰਦੇ ਨੇ ਚਿੱਟਾ ਵੇਚਦੇ ਨੇ ਗੈਂਗਸਟਰ ਬੰਦੇ ਨੇ ਨਾਲ ਕਾਪੇ ਗੂਪੇ ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਤੇ ਮੈਨੂੰ ਮੈਨੂੰ ਥਾਣਾ 70 ਫਰੋਈਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ ਵੀ ਤੇਰਾ ਕੋਈ ਜਾਣੀ ਨੁਕਸਾਨ ਨਾ ਹੋ ਜਾਵੇ ਤੇ ਮੈਂ ਉਹਨਾਂ ਦੇ باوجود ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ ਘਰ ਆਣ ਕੇ ਮੇਰੀ ਨੋਹ ਸੀ ਘਰੇ ਕੱਲੀ ਹੈਗੀ ਬੇਟਾ ਮੇਰਾ ਪੀਰਾਮਲ ਕੈਪੀਟਲ ਫੈਂਸ ਕੰਪਨੀ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੋਹ ਕੱਲੀ ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ ਤੇ ਮੈਂ ਇਸ ਕਰਕੇ ਆਦੇ ਨੋਹ ਦੀ ਰਖਵਾਲੀ ਲਈ ਤੇ ਆਦੇ ਘਰ ਦੇ ਰਖਵਾਲੀ ਮੈਂ ਇੱਥੇ ਪਹੁੰਚਿਆ ਹੈਗਾ ਉਹ ਵੀ ਮੈਂ ਪਿੰਡ ਦੇ ਮੋਹਤਵਾਰ ਨੂੰ ਮੈਂ ਪੁੱਛਿਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੈਨੂੰ ਖਬਰਾਂ ਦੀ ਕੋਈ ਲੋੜ ਨਹੀਂ ਤੂੰ ਆ ਜਾ। ਹੁਣ ਜਿਹੜਾ ਹਮਲਾ ਹੈ ਤੇ ਕੀ ਕਾਰ ਹੈ? ਹੁੰਦੇ ਜੀ ਮੈਂ ਇਨਸਾਫ ਮੰਗ ਰਾਂ ਮੈਂ ਸਰਕਾਰੀ ਮੁਲਾਇ ਮੇਰੀ ਫਲੱਡ ਸਿਜਨ ਡਿਊਟੀ ਚੱਲਦੀ ਪਈ ਹੈ 24 ਘੰਟੇ ਡਿਊਟੀ ਮੇਰੀ ਫਲੱਡ ਸਿਜਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਚਿੱਟਾ ਵੇਚਦੇ ਹੈਗੇ ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਨੇ ਇਹ ਪੈਸਾ ਦੇ ਕੇ ਛਡਾ ਲਿਆਂਦੇ ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਹੁਕਮਾ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਵੇਂ ਨਹੀਂ ਬੰਦ ਹੋਇਆ ਪੈਸਾ ਦਿੰਦੇ ਨੇ ਬੰਦਾ ਛਡਾ ਲਿਆ ਦੇ ਪਿੰਡ ਦੇ ਮੋਹਤਬਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਕਾਰ ਰਹੇ ਨੇ ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨੇ 8-8 ਦਿਨਾਂ ਬਾਅਦ ਮੌਤ ਹੋ ਗਈ ਇੱਕ ਸਾਡੇ ਪਿੰਡ 'ਚ ਭਤੀਜਾ ਲੱਗਦਾ ਉਹਦੀ ਮੌਤ ਹੋ ਗਈ ਇਹ ਪਿੰਡ ਤੋਂ ਕੁੰਡੇ ਪਿੰਡ ਨੂੰ ਕੋਈ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਇਆ ਇਹਨਾਂ ਦੇ ਸਿਰ ਤੇ ਕੋਈ ਜੂਨ ਹੀ ਸਰਕੀ ਕਾਰਵਾਈ ਬਿਲਕੁਲ ਜੀ ਫੁੱਲ ਵੱਡਾ ਫੁੱਲ ਹੋਣੀ ਚਾਹੀਦੀ ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕਵੈਸਟ ਕਰਾਂ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾਲ ਵਿੱਚ ਪਿੰਡ ਦੇ ਮੁੰਡੇ ਜਵਾਨ ਮਰੇ ਜਾਂਦੇ ਆ ਉਹ ਮੁੰਡੇ ਸਾਡੇ ਮੁੰਡਿਆਂ ਦੇ ਗੱਲ ਪੈ ਗਿਆ ਫੇਰ ਵੀ ਵੱਡਿਆਂ ਨੇ ਰੋਕਿਆ ਆ ਹਟ ਗਿਆ ਦੁਪਹਿਰੇ ਸਾਡਾ ਮੁੰਡਾ ਮਾੜਾ ਇਹ ਬਾਹਰ ਨਿਕਲਿਆ ਚੀ ਲੈਂ ਅਸੀਂ ਅੰਦਰ ਆਪਣੇ ਘਰ ਪਿਸਟਰ ਲੈ ਕੇ ਮਗਰ ਲੱਗਿਆ ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਗੇਟ ਭੰਨਣ ਲੱਗ ਪੈ ਨੇ ਮੁੰਡੇ ਨਾਲ ਬਿਵਾਦ ਹੋਇਆ ਸੀ ਸਾਰ ਜਾ ਕੇ ਹਾਂਜੀ ਇੱਥੇ ਗਏ ਘਰ ਦੇ ਬੂਏਗੇ ਦੁਕਾਨ ਤੇ ਚੀ ਲੈਣ ਗਏ ਜੀ ਮੰਗਾ ਦੁਕਾਨ ਵਾਲਾ ਉਹਦੇ ਤੇ ਕਾਨ ਤੇ ਚੀ ਲੈਣ ਗਏ ਉਹ ਸੇਵਕ ਤੇ ਸਾਗਰ ਤੇ ਸੁੱਖਾ ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿੰਗ ਕਹਿੰਦੇ ਉਹ ਫੁੱਲ ਚਿੱਟਾ ਵੇਚ ਰਹੇ ਨੇ ਹਾਂਜੀ ਨਾਲ ਉਹਨਾਂ ਦੇ ਭੈਣ ਨੇ ਅਮਰਜੀਤ ਉਹ ਵੀ ਚਿੱਟਾ ਵੇਚਦੀ ਪਈ ਜੇ ਰੋਕਿਆ ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ ਤੀਜਾ ਪਿੰਡ ਚ ਗਿਆ ਚਿੱਟੇ ਚ 8 8 ਦਿਨ ਦੀ ਵਿੱਥ ਪਈਏ ਪਰ ਨਹੀਂ ਆਟਦੇ ਪਏ ਉਲਟਾ ਸਾਡੇ ਗਾਲ ਪੈਂਦੇ ਪਏ ਹਾਂਜੀ ਹਮਲਾ ਵੀ ਕੀਤਾ ਗਿਆ ਹਾਂਜੀ ਹਾਂਜੀ ਮੈਂ ਜਖਮੀ ਆ ਮੇਰੇ ਮੇਟ ਮਾਰੀ ਜੇ ਉੱਤੇ ਉਹ ਇਟਾ ਕੋਠੇ ਤੇ ਸਾਡਾ ਚਲਾਉਂਦੇ ਰਹਿ ਜੇ ਬਹੁਤ ਜ਼ਿਆਦਾ ਬਰਸਾਤ ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇਟਾਂ ਦਾ ਹਾਂਜੀ ਬਹੁਤ ਜ਼ਿਆਦਾ ਕਾਪੇ ਕੁਆੜੀਆਂ ਸਭ ਉਹਨਾਂ ਦੇ ਕੋਲ ਸੀ ਜੇ ਦਾਹਲ ਹੋਣ ਗਏ ਸਨ ਪੁਲਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਹਲ ਹੋ ਗਏ ਨੇ ਆਪੇ ਸੱਟਾਂ ਮਾਰ ਕੇ ਤੁਸੀਂ ਨਾ ਜਾਇਆ ਜੇ ਤੁਹਾਡੇ ਗੱਲ ਪੈਣਗੇ ਸਾਨੂੰ ਭਾਈ ਵੀ ਰੱਖਿਆ ਰਿਪੋਰਟ ਕਰਾਨ ਗਿਆ ਪੁਲਸ ਨੇ ਵੀ ਜੋ ਬਹੁਤ ਬੰਦੇ ਫਿਰਦੇ ਤੁਹਾਨੂੰ ਮਾਰ ਦੇਣਗੇ ਸਾਡੀ ਨੋ ਘਰ ਕੱਲੀ ਸੀ ਫਿਰ ਇਸ ਕਾਰਨ ਅਸੀਂ ਆ ਗਏ ਨਾਲ ਮੇਰੇ ਸ਼ੂਗਰ ਵੱਤ ਗਈ ਸੀ ਇਸ ਕਾਰਨ ਅਸੀਂ ਉਥੋਂ ਥਾਣੇ ਚ ਲੈ ਕੇ ਛੁੱਟਿਆ ਮੰਗੇ ਇਹ ਸਾਨੂੰ ਅਨਸਾਫ਼ ਦਿੱਤਿਆ ਜੇ ਮੇਰੇ ਮੁੰਡਿਆਂ ਨੂੰ ਇਹਨਾਂ ਤੋਂ ਬਹੁਤ ਡਾਰੇ ਸੇਵਕ ਤੋਂ ਹਾਂਜੀ ਦਿਨ ਦਿਹਾੜੇ ਸਭ ਕੁਝ ਹਾਂ ਦਿਨ ਦਿਹਾੜੇ ਸਭ ਕੁਝ ਹੋਇਆ 2 ਵਜੇ ਦਾ ਟਾਈਮ ਸੀ 100 ਨੰਬਰ ਤੇ ਮੈਂ ਫੋਨ ਵੀ ਕੀਤਾ ਜੇ ਪੁਲਿਸ ਆਈਏ ਤੇ ਉਲਟਾ ਮੇਰੀ ਨੌ ਨਾਲ ਬੋਲ ਕੇ ਗਏ ਨੇ ਮੇਰੀ ਨੌ ਨੇ ਬਿਆਨ ਦਿੱਤੇ ਨੇ ਤੇ ਪਿੰਡ ਦਾ ਭਾਈ ਉਹਦਾ ਜਾਨਾਤ ਮੜਾ ਗੋਟਾ ਤੇ ਉਹਦੇ ਨੇ ਛੋਟਾ ਹੋ ਗਿਆ ਸੀ ਅੱਜ ਸ਼ਰਧਾ ਖੜਾ ਸੀ ਮੇਰਾ ਬੇਲੀ ਛੋਟਾ ਤੇ ਉਹ ਦੋਨੇ ਭਰਾ ਜਿਹਨੇ ਗਲਤ ਆਏ ਕੀ ਕੋ ਫੰਕਸ਼ਨ ਸੀ ਤੁਹਾਡੇ ਘਰੇ ਹਾਂਜੀ ਫੰਕਸ਼ਨ ਸੀ ਤੇ ਕੀ ਡੀਜਨ ਰੋਕਦੇ ਸੀ ਕੀ ਕਰਦੇ ਨਾ ਨਾ ਵਾਹ ਲਾਤੀ ਲਾਤੇ ਸੀ ਨੱਚਦੇ ਟੱਪਦੇ ਘਰੇ ਤੇ ਪਰ ਇਹ ਕਹਿੰਦਾ ਮੈਂ ਉਹ ਤੋਂ ਵੱਡਾ ਭਰਾ ਹੈ ਕਹਿੰਦਾ ਹੋਂਦ ਗੱਲ ਖਾਣਾ ਮੈਂ ਹੂੰ ਕਰਿਆ ਆਪਾਂ ਗੱਲ ਥੋੜਾ ਪੰਦ ਆ ਗਏ ਇਹ ਸਰਾਵਨੇ ਫੁੱਟਣਾ ਹੈ ਹਾਂਜੀ ਐਸੇ ਕਰਕੇ ਸਮਝ ਆਇਆ ਫਿਰ ਭੇਜਦਾ ਤੇ ਉਹਨਾਂ ਦਾ ਛੋਟਾ ਬੰਦੇ ਖੜਾ ਆਇਆ ਸੀ ਤੇ ਉਹਦੇ ਦੋਨੇ ਭਰਾ ਗੱਲ ਕਰਦੇ ਤੇ ਤੁਹਾਡੇ ਤੇ ਹਮਲਾ ਕਿਵੇਂ ਕੀਤਾ ਸਾਡੇ ਤੇ ਹਮਲਾ ਉਹਨਾਂ ਨੇ ਕੀਤਾ ਭਾਈ ਗੈਸ ਲਵਾਵਾਂ ਬਾਹੂ ਕੀ ਮਾਰਿਆ ਨੇ ਪਾਪਾ ਮਾਰਿਆ ਪਾਪਾ ਮਾਰਿਆ ਕਿੰਨੇ ਬੰਦਿਆਂ ਨੇ ਆ ਬਗੇ ਦੋ ਤਿੰਨ ਭਰਾ ਲਈ ਮੁੰਡੇ ਹੀ ਨੇ ਫਿਰ ਆ ਵੀ ਮਾਤਾ ਦੇ ਵਿੱਚੇ ਸੀ ਕਾਰਵਾਈ ਹੁਣ ਹੋਣੀ ਚਾਹੀਦੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਆ ਵਾਜੀ